ਖੁਦਾਵੰਦ ਖੁਦਾ ਦਾ ਬਹੁਤ ਧੰਨਵਾਦ ਹੋਵੇ, ਉਸ ਦੇ ਪਵਿੱਤਰ ਔਰ ਪਾਕ ਜਲਾਲੀ ਨਾਮ ਨੂੰ ਮਹਿਮਾ ਮਿਲੇ। ਆਈਏ ਅਜ਼ੀਜ਼, ਖੁਦਾਵੰਦ ਖੁਦਾ ਦੇ ਕਲਾਮ ਨੂੰ ਸੁਣਾਂਗੇ ਔਰ ਸੁਣਨ ਦੇ ਨਾਲ ਬੜਾ ਈਮਾਨ ਤਾਜ਼ਾ ਹੋਵੇਗਾ ਔਰ ਬਹੁਤ ਤੁਸੀਂ ਆਪਣੇ ਆਪ ਨੂੰ ਚੰਗਾ ਮਹਿਸੂਸ ਕਰੋਗੇ ਔਰ ਪਰਮੇਸ਼ਵਰ ਦਾ ਫਜ਼ਲ ਆਪ ਦੇ ਉੱਤੇ ਹੋਵੇਗਾ। तो ਆਈਏ ਇਹ ਵਚਨ ਸੁਣਨਾ ਔਰ ਲਾਈਕ ਔਰ ਕਮੈਂਟ ਔਰ ਸ਼ੇਅਰ ਵੀ ਕਰਨਾ। ਖੁਦਾਵੰਦ ਬੜੀ ਆਸੀਸ ਕਰੇ। ਆਈਏ ਜਦੋਂ ਖੁਦਾਵੰਦ ਦਾ ਕਲਾਮ ਕਹਾਵਤਾਂ ਦੀ ਪੋਥੀ ਔਰ ਉਹਦੇ ਪੰਦਰਾਂ ਅਧਿਆਇ ਤੇ ਉਹਦਾ ਤਿੰਨ ਵਚਨ ਅਸੀਂ ਜਦੋਂ ਸੁਣਦੇ ਹਾਂ ਤੇ ਉਹਦੇ ਵਿੱਚ ਲਿਖਿਆ ਹੈ, ਯਹੋਵਾ ਦੀਆਂ ਅੱਖਾਂ ਸਭਨੀ ਥਾਈਂ ਲੱਗੀਆਂ ਹੋਈਆਂ ਹਨ ਤੇ ਉਹ ਬੁਰੇ ਤੇ ਭਲੇ ਨੂੰ ਤੱਕਦੀਆਂ ਰਹਿੰਦੀਆਂ। ਅਜ਼ੀਜ਼, ਇਹ ਖੁਦਾ ਦਾ ਪਾਕ ਕਲਾਮ ਸਾਨੂੰ ਇਸ ਗੱਲ ਦੀ ਸੱਚਾਈ ਦਿੰਦਾ ਕਿ ਪਰਮੇਸ਼ਵਰ ਹਮੇਸ਼ਾ ਇਸ ਧਰਤੀ ਦੇ ਉੱਤੇ ਲੋਕਾਂ ਨੂੰ ਤੱਕਦਾ ਰਹਿੰਦਾ, ਹਰ ਥਾਂ ਉਹਦੀ ਨਜ਼ਰ ਲੱਗੀ ਰਹਿੰਦੀ ਹੈ, ਬੁਰੇ ਭਲੇ ਨੂੰ ਤੱਕਦੀਆਂ ਰਹਿੰਦੀਆਂ ਨੇ ਔਰ ਕਿੰਨਾ ਉਹਦਾ ਸਾਡੇ ਜੀਵਨ ਦੇ ਅੰਦਰ ਭੈ ਬਣਿਆ ਰਹੇ। ਕਿਉਂ ਕਿ ਪਰਮੇਸ਼ਵਰ ਦਾ ਵਚਨ ਇਸ ਗੱਲ ਦਾ ਬਿਆਨ ਕਰਦਾ ਹੈ ਕਿ ਇਨਸਾਨ ਇਸ ਧਰਤੀ ਉੱਤੇ ਰਹਿ ਕੇ, ਸੰਸਾਰ ਉੱਤੇ ਰਹਿ ਕੇ ਔਰ ਸੰਸਾਰ ਦੇ ਵਿੱਚ ਮਗਨ ਹੋ ਕੇ ਔਰ ਸ਼ੈਤਾਨ ਕੀ ਕਰਦਾ ਫਿਰ ਉਹਨੂੰ ਸੰਸਾਰ ਦੀਆਂ ਸਾਰੀਆਂ ਤਾਕਤਾਂ ਦਾ ਜਲਾਓ ਵਿਖਾਉਂਦਾ ਆ ਔਰ ਪਰਮੇਸ਼ਵਰ ਦੇ ਜਲਾਲ ਤੋਂ ਦੂਰ ਲੈ ਜਾਂਦਾ ਆ। ਤੋ ਇਸੇ ਕਰਕੇ ਪ੍ਰਭੂ ਜੀ ਦਾ ਪਾਕ ਕਲਾਮ ਦੂਜਾ ਕੁਰਿੰਥੀਓ ਚਾਰ ਅਧਿਆਇ ਉਹਦਾ ਚਾਰ ਵਚਨ ਇਸ ਤਰ੍ਹਾਂ ਕਰਕੇ ਲਿਖਦਾ ਹੈ ਕਿ ਜਿਨ੍ਹਾਂ ਵਿੱਚ ਇਸ ਯੁੱਗ ਦੇ ਈਸ਼ਵਰ ਨੇ ਬੇਪਰਤੀਤਿਆਂ ਦੀ ਬੁੱਧ ਜਿਹੜੀ ਹੈ ਉਹ ਅੰਨ੍ਹੀ ਕਰ ਦਿੱਤੀ ਹੈ ਔਰ ਉਹ ਪਰਮੇਸ਼ਵਰ ਦੀ ਸੱਚਾਈ ਨੂੰ, ਪ੍ਰਭੂ ਦੇ ਗਿਆਨ ਨੂੰ ਨਾ ਵੇਖ ਸਕਣ ਔਰ ਪ੍ਰਭੂ ਦੇ ਜਲਾਲ ਨੂੰ ਨਾ ਸਮਝ ਸਕਣ। ਇਸ ਕਰਕੇ ਸ਼ੈਤਾਨ ਨੇ ਕੀ ਕਰ ਦਿੱਤਾ ਹੈ, ਉਹ ਬੁੱਧ ਨੂੰ ਅੰਨ੍ਹਿਆ ਕਰ ਦਿੱਤਾ ਹੈ ਕਿ ਇਨਸਾਨ ਸਮਝ ਸਕੇ, ਸਮਝ ਨਾ ਸਕੇ, ਹਨੇਰਾ ਜੀਵਨ ਦੇ ਵਿੱਚ ਪਾ ਦਿੱਤਾ ਹੈ ਇਨਸਾਨ ਦੇ। ਔਰ ਹਨੇਰੇ ਵਿੱਚ ਰਹਿ ਕੇ ਬੰਦਾ ਪਾਪ ਕਰਦਾ ਗੁਨਾਹ ਕਰਦਾ, ਬਦੀਆਂ ਕਰਦਾ ਔਰ ਬੁਰਾ ਸੋਚਦਾ, ਬੁਰਾ ਵਿਚਾਰਦਾ, ਭਾਵਨਾ ਬੁਰੀ ਰਹਿੰਦੀ ਹੈ। ਪਰ ਪਰਮੇਸ਼ਵਰ ਦਾ ਵਚਨ ਕਹਿੰਦਾ ਕਿ ਪਰਮੇਸ਼ਵਰ ਇੱਕ ਇੱਕ ਗੱਲ ਨੂੰ ਨੋਟ ਕਰੀ ਜਾ ਰਿਹਾ। ਜਿਵੇਂ ਕਿ ਸੀ ਸੀ ਟੀ ਵੀ ਕੈਮਰੇ ਲੱਗੇ ਹੁੰਦੇ ਆ, ਉਹਦੇ ਵਿੱਚ ਸਭ ਕੁਛ ਜਿਹੜਾ ਆ ਉਹ ਨਜ਼ਰ ਆਉਂਦਾ ਹੈ। ਔਰ ਪਰਮੇਸ਼ਵਰ ਦੀ ਜਿਹੜੀਆਂ ਅੱਖਾਂ ਆ ਉਹ ਇਸ ਸੰਸਾਰ ਦੇ ਉੱਤੇ ਲੱਗੀਆਂ ਹੋਈਆਂ ਨੇ ਤੇ ਉਹ ਸਭ ਕੁਛ ਸਾਡਾ ਰਿਕਾਰਡ ਕਰੀ ਜਾਂਦਾ ਹੈ। ਤੋ ਇਨਸਾਨ ਦੇ ਜੀਵਨ ਦੇ ਵਿੱਚ ਜਦੋਂ ਪਰਮੇਸ਼ਵਰ ਦੀ ਬਾਣੀ ਆਉਂਦੀ ਹੈ, ਪ੍ਰਭੂ ਦਾ ਵਚਨ ਆਉਂਦਾ ਹੈ, ਤੇ ਪਰਮੇਸ਼ਵਰ ਦਾ ਵਚਨ ਉਹਦੇ ਉੱਤੇ ਚਾਨਣ ਪ੍ਰਕਾਸ਼ ਕਰਦਾ ਹੈ, ਨੂਰ ਆਪਣਾ ਦਿੰਦਾ ਹੈ ਤੇ ਉਹਨੂੰ ਹਰੇਕ ਬੁਰਿਆਈ ਤੋਂ ਪਸਾਹ ਮੋੜ ਲੈਂਦਾ ਹੈ ਔਰ ਬੁਰਿਆਈ ਤੋਂ ਹਟਾ ਲੈਂਦਾ ਹੈ ਪਰਮੇਸ਼ਵਰ ਦਾ ਵਚਨ। ਇਸ ਕਰਕੇ ਜ਼ਰੂਰਤ ਹੈ ਕਿ ਸਾਨੂੰ ਕਿੰਨਾ ਪਰਮੇਸ਼ਵਰ ਦੇ ਵਚਨਾਂ ਦੇ ਨਾਲ ਪਿਆਰ ਕਰਨਾ ਚਾਹੀਦਾ, ਸੁਣਨਾ ਚਾਹੀਦਾ। ਜਿੰਨਾ ਸੁਣਾਂਗੇ ਓਨਾ ਸਾਡਾ ਜੀਵਨ ਜਿਹੜਾ ਉਹ ਬੁਰਾਈਆਂ ਤੋਂ, ਪਾਪ ਤੋਂ ਅਲੱਗ ਰਹੇਗਾ, ਗੁਨਾਹਾਂ ਤੋਂ ਅਲੱਗ ਰਹੇਗਾ। ਅਸੀਂ ਬਹੁਤ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਬਹੁਤ ਵਧੀਆ ਇਸ ਸੰਸਾਰ ਉੱਤੇ ਬਤੀਤ ਕਰ ਸਕਦੇ ਹਾਂ। ਸਿਰਫ ਜਦੋਂ ਅਸੀਂ ਬਾਣੀ ਨੂੰ ਸੁਣਦੇ ਹਾਂ, ਸਾਡਾ ਮਨ, ਸਾਡਾ ਇਰਾਦਾ ਜਿਹੜਾ ਉਹ ਸੱਚਾਈ ਨਾਲ ਭਰ ਜਾਂਦਾ। ਵਚਨ ਸੁਣਨ ਦੇ ਨਾਲ ਸੱਚਾਈ ਮਿਲਦੀ ਹੈ ਔਰ ਪ੍ਰਭੂ ਦੀਆਂ ਨਜ਼ਰਾਂ ਫਿਰ ਇਸ ਸੰਸਾਰ ਦੇ ਉੱਤੇ ਵਚਨ ਕਹਿੰਦਾ ਕਿ ਲੱਗੀਆਂ ਹੋਈਆਂ ਨੇ। ਤੇ ਜਦੋਂ ਵਚਨ ਸੁਣਦਾ ਫਿਰ ਇਨਸਾਨ ਕੁਝ ਵੀ ਲੁਕ ਕੇ ਛੁਪ ਕੇ ਪ੍ਰਭੂ ਦੀਆਂ ਨਜ਼ਰਾਂ ਤੋਂ ਨਹੀਂ ਕਰ ਸਕਦਾ। ਇਸੇ ਕਰਕੇ ਇਬਰਾਨੀਆਂ ਦੇ ਖੱਤ ਵਿੱਚ ਲਿਖਿਆ ਆ ਕਿ ਸ੍ਰਿਸ਼ਟੀ ਦੀ ਕੋਈ ਵੀ ਵਸਤ, ਜਦੋਂ ਤੁਸੀਂ ਚਾਰ ਅਧਿਆਇ ਤੇਰਾਂ ਵਚਨ ਪੜ੍ਹੋਗੇ, ਉੱਥੇ ਲਿਖਿਆ ਸ੍ਰਿਸ਼ਟੀ ਦੀ ਕੋਈ ਵੀ ਵਸਤ ਉਸ ਤੋਂ ਲੁਕੀ ਹੋਈ ਨਹੀਂ, ਸਭ ਕੁਝ ਜੋ ਧਰਤੀ ਦਾ ਹੈ ਪਰਮੇਸ਼ਵਰ ਦੇ ਸਾਹਮਣੇ ਖੁੱਲ੍ਹਾ ਪਿਆ ਹੈ। ਤੋ ਜਦੋਂ ਅਸੀਂ ਸੁਣਦੇ ਹਾਂ ਫਿਰ ਅਸੀਂ ਪਾਪ ਕਰਨ ਤੋਂ, ਗੁਨਾਹ ਕਰਨ ਤੋਂ ਫਿਰ ਰੁਕ ਜਾਂਦੇ ਹਾਂ, ਕਿਉਂਕਿ ਪਰਮੇਸ਼ਵਰ ਦਾ ਵਚਨ ਕਹਿੰਦਾ ਜ਼ਬੂਰਾਂ ਦੀ ਪੋਥੀ ਪੰਜਾਹ ਨੰਬਰ ਜ਼ਬੂਰ ਤੇ ਉਹਦੀ ਇੱਕੀ ਵਚਨ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਵਰ ਹਿਸਾਬ ਜਦੋਂ ਕਰੇਗਾ ਉਹ ਸਾਰਾ ਕੁਝ ਜਿਹੜਾ ਸਾਡੀਆਂ ਅੱਖਾਂ ਦੇ ਸਾਹਮਣੇ ਪੇਸ਼ ਕਰੇਗਾ, ਸਾਨੂੰ ਉਹਦਾ ਹਿਸਾਬ ਦੇਣਾ ਪਏਗਾ, ਉਹਦਾ ਲੇਖਾ ਦੇਣਾ ਪਏਗਾ। ਤੋ ਗੌਰ ਕਰੀਏ, ਅਸੀਂ ਕੁਝ ਵੀ ਛੁਪ ਕੇ ਇਸ ਕਰ ਨਹੀਂ ਸਕਦੇ। ਸੰਸਾਰ ਤੋਂ ਛੁਪ ਕੇ ਪਾਪ ਕਰ ਸਕਦੇ ਹਾਂ, ਸੰਸਾਰ ਤੋਂ ਛੁਪ ਕੇ ਚੋਰੀਆਂ ਕਰ ਸਕਦੇ ਹਾਂ, ਗੁਨਾਹ ਕਰ ਸਕਦੇ ਹਾਂ, ਪਰ ਪਰਮੇਸ਼ਵਰ ਸਾਰਾ ਕੁਝ ਜਾਣਦਾ ਹੈ। ਇਸ ਕਰਕੇ ਅਜ਼ੀਜ਼, ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਉਹ ਸਭਨਾਂ ਦੇ ਸਾਹਮਣੇ ਸਾਡਾ ਦਾਅਵਾ ਅੱਖੀਆਂ ਦੇ ਸਾਹਮਣੇ ਪੇਸ਼ ਕਰੇਗਾ, ਸਾਰਾ ਕੁਝ ਦਿਖਾ ਦੇਗਾ। ਗੌਰ ਕਰੀਏ, ਸਾਨੂੰ ਪ੍ਰਭੂ ਜੀ ਦੇ ਹਜ਼ੂਰ ਦੇ ਵਿੱਚ ਹਮੇਸ਼ਾ ਉਹ ਸਾਨੂੰ ਤੱਕਦਾ ਰਹਿੰਦਾ ਤੇ ਸਾਨੂੰ ਇਸ ਗੱਲ ਦਾ ਧਿਆਨ ਹੋਣਾ ਚਾਹੀਦਾ ਕਿ ਜਦੋਂ ਪਰਮੇਸ਼ਵਰ ਤੱਕ ਰਿਹਾ ਤੇ ਅਸੀਂ ਉਹਦੀਆਂ ਨਜ਼ਰਾਂ ਤੋਂ ਛੁਪ ਕੇ ਕੋਈ ਵੀ ਪਾਪ ਨਹੀਂ ਕਰ ਸਕਦੇ, ਚੋਰੀ, ਗੁਨਾਹ, ਲਾਲਚ ਨਹੀਂ ਕਰ ਸਕਦੇ। ਉਹਦਾ ਵਚਨ ਕਹਿੰਦਾ ਉਹ ਤੇ ਸਾਡੇ ਹਿਰਦੇ ਦੀਆਂ ਜਾਂਚਦਾ, ਅੰਦਰ ਦੀਆਂ ਸੋਚਾਂ, ਵਿਚਾਰਾਂ, ਭਾਵਨਾ ਨੂੰ ਵੀ ਜਾਂਚਦਾ ਔਰ ਇੱਕ ਇੱਕ ਭਾਵਨਾ ਵੀ ਜਿਹੜਾ ਉਹਦਾ ਵੀ ਸਾਨੂੰ ਲੇਖਾ ਦੇਣਾ ਪਏਗਾ। ਤੋ ਗੌਰ ਕਰੀਏ, ਪਰਮੇਸ਼ਵਰ ਦਾ ਵਚਨ ਸਾਡੇ ਤੇ ਪ੍ਰਕਾਸ਼ ਕਰਦਾ, ਆਪਣਾ ਵਚਨ, ਆਪਣੀ ਸੱਚਾਈ। ਤੋ ਪ੍ਰਭੂ ਜੀ ਦੇ ਵਚਨਾਂ ਦੇ ਵਿੱਚ ਸਾਨੂੰ ਕਿੰਨਾ ਮਗਨ ਰਹਿਣਾ ਚਾਹੀਦਾ। ਤੋ ਪ੍ਰਭੂ ਜੀ ਦਾ ਕਲਾਮ ਕਹਿੰਦਾ ਕਿ ਅਸੀਂ ਕੁਛ ਵੀ ਉਹਦੇ ਨਜ਼ਰਾਂ ਤੋਂ ਓਹਲੇ ਨਹੀਂ ਕਰ ਸਕਦੇ। ਪਰਮੇਸ਼ਵਰ ਇੱਕ ਇੱਕ ਗੁੱਝੀ ਗੱਲ ਦਾ, ਇੱਕ ਇੱਕ ਕੰਮ ਦਾ ਨਿਆਂ ਕਰਨ ਵਾਲਾ ਹੈ। ਉਹ ਹਮੇਸ਼ਾ ਹੀ ਤੱਕਦਾ ਰਹਿੰਦਾ। ਉਹਦੀਆਂ ਨਜ਼ਰਾਂ ਜਿਹੜੀਆਂ ਇਸ ਸੰਸਾਰ ਉੱਤੇ ਲੱਗੀਆਂ ਹੋਈਆਂ ਨੇ। ਤੋ ਅਸੀਂ ਕੁਝ ਵੀ ਛੁਪ ਕੇ ਪਾਪ ਨਹੀਂ ਕਰ ਸਕਦੇ। ਜਦੋਂ ਅਸੀਂ ਇਸ ਸੱਚਾਈ ਨੂੰ ਜਾਣਾਂਗੇ, ਬਹੁਤ ਸਾਰੇ ਗੁਨਾਹਾਂ ਤੋਂ, ਗਮਾਂ ਤੇ ਫਿਕਰਾਂ ਤੋਂ ਛੁਡਾਏ ਜਾਵਾਂਗੇ ਔਰ ਆਪ ਦਾ ਜੀਵਨ ਬਹੁਤ ਵਧੀਆ, ਹਲਕਾ, ਆਰਾਮਦਾਇਕ ਔਰ ਨਜ਼ਾਤ ਭਰਿਆ ਜੀਵਨ, ਬਹੁਤ ਆਸੀਸ ਭਰਿਆ ਜੀਵਨ ਤੁਸੀਂ ਹਾਸਿਲ ਕਰੋਗੇ ਔਰ ਇਸ ਸੰਸਾਰ ਉੱਤੇ ਇਕਲੌਤੇ ਤੁਸੀਂ ਪਰਮੇਸ਼ਵਰ ਦੇ ਰਹਿਣ ਵਾਲੇ ਹੋਵੋਗੇ ਜਦੋਂ ਅਸੀਂ ਵਚਨ ਸਾਰੇ ਕਬੂਲ ਕਰਾਂਗੇ। ਖੁਦਾਵੰਦ ਆਪ ਨੂੰ ਬੜੀ ਆਸੀਸ ਦੇਵੇ, ਖੁਦਾਵੰਦ ਆਪ ਨੂੰ ਬੜੀ ਬਰਕਤ ਦੇਵੇ। ਅੱਜ ਦਾ ਦਿਨ ਆਪ ਦੇ ਲਈ ਮੁਬਾਰਕ ਹੋਵੇ। ਆਮੀਨ, ਆਮੀਨ।